ਫਗਵਾੜਾ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਰਾਣੀਪੁਰ ਵਿਖੇ ਪਿੰਡ ਵਾਸੀਆਂ ਦੇ ਵੱਲੋਂ ਦੋ ਨੌਜਵਾਨਾਂ ਨੂੰ ਕਣਕ ਚੋਰੀ ਕਰਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਇਕੱਠੇ ਹੋਏ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਦੁਪਹਿਰ ਦੇ ਸਮੇਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਖੇਤਾਂ ਦੇ ਵਿੱਚ ਬਣੇ ਖੂਹ ਤੋਂ ਤਿੰਨ ਬੋਰੀਆਂ ਕਣਕ ਦੀਆਂ ਚੋਰੀ ਕਰਕੇ ਫਰਾਰ ਹੋਣ ਲੱਗਦੇ ਨੇ ਕਿ ਖੇਤਾਂ ਦੇ ਵਿੱਚ ਕੰਮ ਕਰ ਇੱਕ ਬਜ਼ੁਰਗ ਉਹਨਾਂ ਨੂੰ ਵੇਖ ਲੈਂਦੇ ਨੇ ਤੇ ਜਦੋਂ ਰੋਲਾ ਪਾਇਆ ਜਾਂਦਾ ਹੈ ਤਾਂ ਪਿੰਡ ਵਾਸੀ ਇਕੱਠੇ ਹੋ ਜਾਂਦੇ ਨੇ, ਜਿਨ੍ਹਾਂ ਨੇ ਉਕਤ ਦੋਵਾਂ ਨੌਜਵਾਨਾਂ ਨੂੰ ਚੋਰੀ ਕੀਤੀ ਕਣਕ ਸਣੇ ਕਾਬੂ ਕਰ ਲਿਆ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਕਤ ਕਾਬੂ ਕੀਤੇ ਨੌਜਵਾਨਾਂ ਦੇ ਦੱਸਣ ਮੁਤਾਬਕ ਇੱਕ ਨੌਜਵਾਨ ਬਿਆਸ ਤੇ ਦੂਜਾ ਚਾਂਦਪੁਰ। ਤਾਂ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਉਕਤ ਚੋਰਾਂ ਨੇ ਉਹਨਾਂ ਕੋਲ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਹੋਰ ਵੀ ਕਈ ਚੋਰੀਆਂ ਕੀਤੀਆਂ ਨੇ, ਜੋ ਮੰਨ ਲਈਆਂ ਨੇ, ਤੇ ਇਸ ਸੰਬੰਧੀ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਹਾਲਾਂਕਿ ਮੌਕੇ ਤੇ ਮੌਜੂਦ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਹੈਰਾਨੀ ਦੀ ਗੱਲ ਇਹ ਰਹੀ ਹੈ ਕਿ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਪੁਲਿਸ ਘਟਨਾ ਸਥਲ ਤੇ 2 ਘੰਟਿਆਂ ਦੀ ਦੇਰੀ ਨਾਲ ਪਹੁੰਚੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਵੇਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਤੇ ਇਸ ਮੌਕੇ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਤੇ ਮੌਕੇ ਤੇ ਪਹੁੰਚੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਤਜਿੰਦਰ ਸਿੰਘ ਨਾਮ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਰਾਣੀਪੁਰ ਤੋਂ ਜੀ ਮੈਂ।
ਹਾਂਜੀ, ਕੀ ਮਾਮਲਾ ਕੀ ਜਿਹੜੇ ਦੋ ਬੰਦੇ ਇੱਥੇ ਫੜੇ ਖੇਤਾਂ 'ਚ?
ਮਾਮਲਾ ਇਦਾਂ ਹੀ, ਡੇਢ ਕੁ ਘੰਟਾ ਪਹਿਲਾਂ ਮੈਨੂੰ ਕਾਲ ਆਈ ਆ ਇੱਥੇ ਕਿ ਪਿੰਡ ਚੋਰ ਫੜੇ ਆ ਕਣਕ ਚੋਰੀ ਕਰਦੇ, ਤੇ ਇੱਥੇ ਪਹੁੰਚ ਕੇ ਦੇਖਿਆ ਉਹ ਤਿੰਨ ਬੋਰੇ ਇਹਨਾਂ ਨੇ ਚੋਰੀ ਕੀਤੇ ਆ। ਤੇ ਕਾਰਵਾਈ ਇੱਥੇ ਪੁੱਛ ਗਿੱਛ ਤੋਂ ਪਤਾ ਲੱਗਾ ਕਬਾੜ, ਜਿੱਥੇ ਕਬਾੜੀ ਆ, ਹੋਰ ਵੀ ਚੀਜ਼ਾਂ ਨੇ ਚੋਰੀ ਕੀਤੀਆਂ ਤੇ ਢਲਵਾਂ ਦਾ ਕਬਾੜੀ ਆ ਜਿੱਥੇ ਵੇਚਦੇ ਆ।
ਤੇ ਅੱਜ ਕੀ ਚੋਰੀ ਕੀਤਾ ਇਹਨਾਂ ਨੇ?
ਹੁਣ ਇਹਨਾਂ ਨੇ ਤਿੰਨ ਬੋਰੇ ਕਣਕ ਦੇ ਚੋਰੀ ਕੀਤੇ ਆ, ਉਹ ਪਏ ਵੀ ਆ ਸਾਹਮਣੇ। ਤੇ ਪੁਲਿਸ ਨੂੰ ਸੂਚਨਾ ਇਹ ਪਿੰਡ ਦੇ ਸਰਪੰਚ ਸਾਹਿਬ ਨੂੰ ਕਿਹਾ ਕਿ ਥਾਣੇ ਫੋਨ ਕਰੋ। ਥਾਣੇ ਫੋਨ ਕੀਤਾ ਸਰ ਤੇ ਐਸਐਚਓ ਸਾਹਿਬ ਦਾ ਬਿਆਨ ਇਹ ਸੀਗਾ ਕਿ ਸਾਡੇ ਕੋਲ ਹੈ ਨਹੀਂ ਕਿ ਪੁਲਿਸ ਹੈ ਨਹੀਂ, ਤੁਸੀਂ ਆਪ ਛੱਡ ਦਿਓ ਇੱਥੇ।
ਕਿੰਨਾ ਸਮਾਂ ਹੋ ਗਿਆ?
ਡੇਢ ਦੋ ਘੰਟੇ ਹੋ ਗਏ ਹੁਣੇ, ਹਜੇ ਤੱਕ ਪੁਲਿਸ ਨਹੀਂ ਹੁਣ ਇਹਨਾਂ ਨੂੰ ਅਸੀਂ ਛੱਡ ਕੇ ਆਏ, ਚਿੱਟੇ ਵਾਲੇ, ਚਿੱਟਾ ਹੀ ਸਮਾਨ ਹੈਗਾ ਸਮਾਨ ਇਹਨਾਂ
ਹਾਲੇ ਆਈ ਨਹੀਂ ਪੁਲਿਸ। ਇਹਦੇ ਕੋਈ ਫੜਿਆ?
ਫਾਰਮ ਵੀ ਚੋਰੀ ਕੀਤਾ ਇਹਨਾਂ ਨੇ।
ਹਾਂਜੀ।
ਟਰਾਂਸਫਰ ਸਾਰਾ ਚੋਰੀ ਮੰਨੇ ਆ ਇਹ।
ਅੱਛਾ ਜੀ, ਇਹ ਕਿੱਥੇ ਦੇ ਆ ਕੋਈ, ਇਹ ਕਿੱਥੇ ਦੇ ਆ ਪਤਾ?
ਇੱਕ ਉਹ ਦੱਸਿਆ ਹਾਂ, ਪੁੱਛ ਗਿੱਛ ਕਰਦੇ, ਇੱਕ ਕਹਿੰਦਾ ਇਹ ਬਿਆਸ ਸਾਈਡ ਦਾ ਆ, ਇੱਕ ਕਹਿੰਦਾ ਚਾਂਦਪੁਰ ਦਾ।
ਤੇ ਆਏ ਕਾਤੇ ਸਾਰੇ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਨਹੀਂ ਆਇਆ ਹਾਲੇ?
ਹਾਲੇ ਤੱਕ 2 ਘੰਟੇ ਹੋ ਗਏ, ਹਜੇ ਤੱਕ ਨਹੀਂ ਆਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਤਾਂ ਇਹੀ ਕਰਦੇ ਆ ਜੀ ਕਿ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਕਿਉਂਕਿ ਵਿੱਚੇ ਰਹਿਣ ਜੋ ਛੱਡ ਕੇ ਆਉਂਦੇ ਪਹਿਲੇ, ਪਤਾ ਨਹੀਂ ਕੀ ਕਾਰਵਾਈ ਹੁੰਦੀ ਕਿਉਂ ਨਹੀਂ ਹੁੰਦੀ ਇਹਨਾਂ ਤੇ। ਮੁੜ ਕੇ ਫੇਰ ਵਿੱਚ ਇੱਥੇ ਜੇ ਅਸੀਂ ਪਿੰਡ ਬਾਅਦ 'ਚ ਪਹੁੰਚਦੇ, ਪਹਿਲਾਂ ਚੋਰ ਇੱਥੇ ਅਮਲੀ ਪਹਿਲਾਂ ਪਿੰਡ ਪਹੁੰਚੇ ਹੁੰਦੇ ਪਿੰਡ ਨੂੰ।
ਦੋਸਤਾਂ ਜੀ, ਕਿਹੜੇ ਪਿੰਡ ਤੋਂ ਆਪਾਂ? ਰਾਣੀਪੁਰ ਤੋਂ ਆ। ਤੇ ਇਹ ਮਾਮਲਾ ਕੀ ਹੈ ਸਾਰਾ ਜਿਹੜਾ?
ਬਾਬਾ ਜੀ, ਇਹ ਅੱਗੇ ਇੱਕ ਵਾਰੀ ਪਹਿਲਾਂ ਵੀ ਚੋਰੀ ਕਰ ਗਿਆ ਇਹ। ਅੱਜ ਸਾਡਾ ਛੋਟਾ ਬੰਦਾ ਹੈ ਵਿੱਚੋਂ ਛੋਟਾ।
ਇੱਧਰ ਦੇਖੋ ਬਾਬਾ ਜੀ, ਹਾਂਜੀ।
ਉਹ ਫੜ ਲਿਆ।
ਹਾਂਜੀ।
ਉਹਦੇ ਰਾਡ ਮਾਰੀ ਇੱਥੇ।
ਅੱਛਾ ਜੀ।
ਉਹ ਬਚ ਗਿਆ।
ਹਾਂ।
ਉਹਦਾ ਜਦ ਦੇਖ ਲਓ ਦਾਣੇ ਚੱਕੇ।
ਤੇ ਕਾਤੇ ਆਏ ਸੀ, ਕਿਹੜੇ ਪਿੰਡ ਦੇ, ਕੁਝ ਪਤਾ ਚੱਲਿਆ ਕਿੱਥੇ ਦੇ ਆ?
ਸਾਨੂੰ ਕੀ ਪਤਾ ਬਰਾਬਰ।
ਕੀ ਚੋਰੀ
ਕੀ ਚੋਰੀ ਕੀਤੀ?
ਦਾਣੇ ਪਏ ਅੰਦਰ ਦੇਖ ਲਓ।
ਕਿੰਨੇ ਦਾਣੇ ਸੀ?
ਤਿੰਨ ਬੋਰੇ ਉਹ ਪਏ, ਪਰ ਦੋ ਬੋਰੇ ਪਰੇ ਚੱਕੇ ਇਹਨਾਂ ਨੇ।
ਅੱਛਾ ਜੀ।
ਨਹੀਂ, ਮੌਕੇ ਤੇ ਦੇਖਿਆ ਕਿਨੇ, ਫੜਿਆ ਕਿਨੇ?
ਆਪਣੇ ਭਰਾ।
ਹਾਂਜੀ, ਇੱਧਰ ਦੇਖੋ ਪਾਪਾ ਜੀ। ਹਾਂਜੀ, ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਉਹ ਅਸੀਂ ਤਾਂ 20 ਵਾਰੀ ਆਏ, ਪੁਲਿਸ ਆਈ ਨਹੀਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫੋਨ ਕੀਤੇ?
ਪੁਲਿਸ ਆਈ ਸੀ?
3 ਘੰਟੇ ਹੋ ਗਏ।
ਨਹੀਂ, ਕੋਈ ਮੁਲਾਜ਼ਮ ਨਹੀਂ ਪਹੁੰਚਿਆ ਅਜੇ ਤੱਕ?
ਕੋਈ ਨਹੀਂ ਮੁਲਾਜ਼ਮ ਨਾ ਸੁਣਦਾ, ਨਾ ਸੁਣਦਾ ਉਹ।
ਇੱਥੇ ਰਾਣੀਪੁਰ ਆਏ ਆ।
ਪਿੰਡ ਰਾਣੀਪੁਰ ਨਾ ਉਹ ਇਤਲਾਹ ਮਿਲੀ ਸੀ
ਹਾਂਜੀ।
ਰਾਣੀਪੁਰ ਤਲਾਹ ਮਿਲੀ ਸੀ ਕਿ ਦੋ ਨੌਜਵਾਨ ਚੋਰੀ ਕਰਦੇ ਕਾਬੂ ਕੀਤੇ ਆ, ਮੌਕੇ ਪਹੁੰਚੋ। ਜੋ ਮੈਂ ਮੌਕੇ ਪੁੱਜੇ ਪੁਲਿਸ ਪਾਰਟੀ, ਹੁਣ ਉਹਦੇ ਮੁਤਾਬਕ ਜੋ ਕਾਨੂੰਨ ਬਿਆਨ ਲਿਖਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਆਪਾਂ ਲਿਆਵਾਂਗੇ।
ਤੇ ਪਤਾ ਲੱਗਾ ਸਰ ਕੀ ਚੋਰੀ ਕਰ ਰਹੇ ਸੀ ਇੱਥੇ?
ਹਾਂ, ਹੁਣ ਮੈਂ ਬਿਆਨ ਲਿਖਾਉਂਦੇ ਮਤਲਬ ਪਤਾ ਨਹੀਂ।
ਤੇ ਕਿੰਨੇ ਨੌਜਵਾਨ ਆ ਸਰ?
ਦੋ ਨੌਜਵਾਨ।
ਸਰ, ਕੀ ਚੋਰੀ ਵਗੈਰਾ ਕੀ ਕੀਤੇ, ਕੁਝ ਪਤਾ?
ਉਹ ਕਣਕ ਕਿਤੇ ਵੀ ਦੇਖਦੇ ਮੈਂ।
ਤੇ ਸਰ, ਇਹਨਾਂ ਦੀ ਕੋਈ ਪਹਿਚਾਣ ਵਗੈਰਾ, ਕਿੱਥੇ ਦੇ ਰਹਿਣ
ਕਿੱਥੇ ਦੇ ਰਹਿਣ ਵਾਲੇ ਪਤਾ?
ਕੋਈ ਮੈਂ ਉਹਨਾਂ ਦੀ ਪੁੱਛਗਿੱਛ ਕਰ ਸ਼ੁਰੂ ਕਰਦਾ।